ਜਿਹੜਾ ਸਾਡੇ ਕੋਲ ਗੁੜ ਹੈ ਜੀ, ਅਸੀਂ ਹੁਣ ਇਸ ਟਾਈਮ ਸਾਡੇ ਕੋਲੇ ਉਪਲਬਧ ਬਾਰਾਂ ਤਰ੍ਹਾਂ ਦਾ ਗੁੜ ਹੈ। ਕਬਜ਼ ਰੋਗ ਰੋਗਾਂ ਦੀ ਮਾਂ ਹੈ, ਤੇ ਜੇ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ ਜੀ ਤਾਂ ਤੁਹਾਡਾ ਪੇਟ ਸਾਫ਼ ਹੋ ਜਾਂਦਾ ਹੈ, ਤਾਂ ਇਦੂੰ ਵੱਡੀ ਤੰਦਰੁਸਤੀ ਵਾਲੀ ਗੱਲ ਹੀ ਕੋਈ ਨਹੀਂ। ਤੇ ਉਹਦੇ ਲਈ ਤ੍ਰਿਫਲਾ ਜਿਹੜਾ ਗੁੜ ਬਣਾਇਆ ਸੀ, ਇੱਕ, ਦੋ ਤੇ ਤਿੰਨ ਦੇ ਅਨੁਪਾਤ 'ਚ ਬਣਾਇਆ। ਹਰੜ, ਬਹੇੜਾ ਤੇ ਆਂਵਲਾ ਇੱਕ, ਦੋ, ਤਿੰਨ ਅਨੁਪਾਤ ਦੇ ਵਿੱਚ ਬਣਾਇਆ ਤੇ ਸਭ ਤੋਂ ਵੱਧ ਗੁਣਕਾਰੀ ਹੈ। ਅਦਰਕ ਸਿੱਧਾ ਖਾਣਾ ਥੋੜ੍ਹਾ ਜਿਹਾ ਔਖਾ ਲੱਗਦਾ, ਤਾਂ ਫਿਰ ਅਸੀਂ ਅਦਰਕ ਦਾ ਪਾਊਡਰ ਗੁੜ ਦੇ ਵਿੱਚ ਬਣਦੀ ਮਾਤਰਾ ਦੇ ਵਿੱਚ ਰਲਾਤਾ, ਤਾਂ ਕਿ ਬੰਦਾ ਗੁੜ ਦੀ ਡਲੀ ਚੱਕੇ, ਬਰਫੀ ਚੱਕੇ, ਭੁੱਲੇ ਨਾ, ਆਪਣੇ ਆਪ ਹੀ ਅਦਰਕ ਉਹਦੇ ਅੰਦਰ ਚਲਾ ਜਾਵੇ, ਤਾਂ ਉਹ ਜਿਹੜਾ ਜੋੜਾਂ ਦਾ ਦਰਦ ਹੈ ਉਹ ਤੋਂ ਮੁਕਤੀ ਪਾਵੇ। ਜਿਹੜਾ ਸਾਡੇ ਕੋਲ ਗੁੜ ਹੈ ਜੀ, ਅਸੀਂ ਹੁਣ ਇਸ ਟਾਈਮ ਸਾਡੇ ਕੋਲੇ ਉਪਲਬਧ ਬਾਰਾਂ ਤਰ੍ਹਾਂ ਦਾ ਗੁੜ ਹੈ ਤੇ ਦੋ ਕਿਸਮ ਦੀ ਸ਼ੱਕਰ ਹੈ। ਅਗਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਜਿਹੜੀਆਂ ਵੰਨਗੀਆਂ ਨੇ, ਜਿਹੜੀਆਂ ਮਨੁੱਖੀ ਸਿਹਤ ਲਈ ਗੁਣਕਾਰੀ ਨੇ, ਕਿਸੇ ਨਾ ਕਿਸੇ ਚੀਜ਼ ਦੇ ਨਾਲ ਰਲਾ ਕੇ ਖਾਇਆ ਜਾਂਦਾ, ਜਿਵੇਂ ਹਲਦੀ ਦੇ ਨਾਲ, ਹੈ ਨਾ ਜੀ, ਅਦਰਕ ਦੇ ਨਾਲ, ਆਂਵਲੇ ਦੇ ਨਾਲ, ਤ੍ਰਿਫਲੇ ਦੇ ਨਾਲ, ਸੌਂਫ ਦੇ ਨਾਲ, ਅਜਵਾਇਣ ਦੇ ਨਾਲ, ਚਨੇ ਦੇ ਨਾਲ, ਮੂੰਗਫਲੀ ਦੇ ਨਾਲ, ਜਿਸ ਤਰ੍ਹਾਂ ਦਾ ਸਾਡਾ ਰੂਟੀਨ ਚੱਲਦਾ ਤੇ ਉਹ ਅਸੀਂ ਸਾਰਾ ਤਿਆਰ ਕਰਦੇ ਹਾਂ। ਸਾਡੇ ਕੋਲੇ ਹਲਦੀ ਦਾ ਗੁੜ ਪਿਆ, ਹਲਦੀ ਦੇ ਨਾਲ ਅਦਰਕ ਵਾਲਾ ਗੁੜ ਆ ਜਿਹੜਾ, ਇਹ ਜੋੜਾਂ ਦੇ ਦਰਦ ਨੇ ਜਿਹੜੇ ਉਹਨਾਂ ਮਰੀਜ਼ਾਂ ਲਈ ਹੈ, ਬੜਾ ਗੁਣਕਾਰੀ ਹੈ। ਅਸੀਂ ਹਲਦੀ ਦਾ ਵੈਸੇ ਵੀ ਦੁੱਧ ਦੇ ਵਿੱਚ ਪਾ ਕੇ ਪੀਂਦੇ ਹਾਂ, ਤੇ ਅਸੀਂ ਹਲਦੀ ਵਾਲਾ ਗੁੜ ਤੇ ਸ਼ੱਕਰ ਤਿਆਰ ਕੀਤੀ ਹੈ। ਜਿਵੇਂ ਹਾਜ਼ਮੇ ਦੀ ਗੱਲ ਕਰੀਏ ਤਾਂ ਖਾਣੇ ਤੋਂ ਬਾਅਦ ਸਾਡਾ ਮੋਸਟਲੀ ਹੋਟਲਾਂ ਦੇ ਵਿੱਚ ਵੀ ਸਾਨੂੰ ਚੀਨੀ ਦੇ ਨਾਲ ਸੌਂਫ ਦਿੱਤੀ ਜਾਂਦੀ ਹੈ, ਤੇ ਅਸੀਂ ਉਹੀ ਹਾਜ਼ਮੇ ਲਈ ਸ਼ੁੱਧ ਰੂਪ ਦੇ ਵਿੱਚ ਗੁੜ ਤੇ ਸੌਂਫ ਰਲਾ ਕੇ ਸੌਂਫ ਵਾਲਾ ਗੁੜ ਤਿਆਰ ਕੀਤਾ। ਉਸ ਤੋਂ ਬਾਅਦ ਜਿਵੇਂ ਛੋਲੇ ਨੇ ਤੇ ਗੁੜ ਹੈ, ਜਦੋਂ ਇਹਨਾਂ ਦਾ ਮੇਲ ਹੋ ਜਾਂਦਾ ਤਾਂ ਭੁੱਖ ਪਿਆਸ ਆ ਜਿਹੜੀ ਉਹ ਵੀ ਖਤਮ ਕਰ ਦਿੰਦੇ ਨੇ। ਤੇ ਉਸ ਤੋਂ ਜਿਵੇਂ ਤ੍ਰਿਫਲਾ ਗੁੜ ਹੈ, ਜਿਨ੍ਹਾਂ ਨੂੰ ਕਬਜ਼ ਹੈ ਜਾਂ ਪੇਟ ਦੀਆਂ ਹੋਰ ਸਮੱਸਿਆ ਨੇ, ਉਹਨਾਂ ਲਈ ਇਹ ਰਾਮਬਾਣ ਹੈ। ਹੁਣ ਜੇ ਆਪਾਂ ਜਿਵੇਂ ਮੌਸਮ ਹੈ ਸਰਦੀ ਦਾ, ਹਿੱਕ ਜਾਮ ਹੋ ਜਾਂਦੀ ਹੈ ਜਾਂ ਬਲਗਮ ਦੀ ਸਮੱਸਿਆ ਆਉਂਦੀ ਹੈ, ਤਾਂ ਉਹਦੇ ਲਈ ਆਹ ਜਿਹੜਾ ਅਦਰ ਅਜਵਾਇਣ ਵਾਲਾ ਗੁੜ ਹੈ ਇਹ ਬੜਾ ਗੁਣਕਾਰੀ ਹੈ, ਕਿਉਂਕਿ ਪਹਿਲਾਂ ਵੀ ਸਾਡੀਆਂ ਦਾਦੀਆਂ ਪੜਦਾਦੀਆਂ ਸਾਨੂੰ ਦੇਸੀ ਘਿਓ ਦੇ ਵਿੱਚ ਚੁੱਲ੍ਹੇ ਦੀ ਮੱਠੀ ਕੋਲਿਆਂ ਦੀ ਅੱਗ ਦੇ ਉੱਪਰ ਅਜਵਾਇਣ ਦੇ ਵਿੱਚ ਗੁੜ ਕਲਕਾ ਕੇ ਉਹਦਾ ਇੱਕ ਪੇੜਾ ਜਿਹਾ ਬਣਾ ਕੇ ਪਾਪੜੀ ਜਿਹੀ ਬਣਾ ਕੇ ਦਿੰਦੇ ਹੁੰਦੇ ਸੀ। ਤੇ ਨਾਲ ਅਸੀਂ ਇੱਕ ਮੈਡੀਕੇਟਡ ਗੁੜ ਤਿਆਰ ਕੀਤਾ, ਜਿਹਦੇ ਵਿੱਚ ਬਦਹਾਜ਼ਮੀ, ਯੂਰਿਕ ਐਸਿਡ, ਵੱਖ-ਵੱਖ ਜਿਹੜੀਆਂ ਪਰੇਸ਼ਾਨੀਆਂ ਨੇ ਸਰੀਰਕ ਮਿਹਦੇ ਨਾਲ ਜਾਂ ਪੇਟ ਨਾਲ ਸੰਬੰਧਿਤ, ਉਹਨਾਂ ਲਈ ਅਸੀਂ ਦਸ ਚੀਜ਼ਾਂ ਇਹਦੇ ਵਿੱਚ ਰਲਾ ਕੇ ਇਹ ਗੁੜ ਤਿਆਰ ਕੀਤਾ। ਦੋਨੇ ਕਿਸਮ ਦੀਆਂ ਇਲਾਇਚੀਆਂ ਨੇ, ਸੌਂਫ, ਅਜਵਾਇਣ ਹੈ, ਦਾਲਚੀਨੀ ਹੈ, ਮਗਾਂ ਨੇ, ਸਾਰੀਆਂ ਚੀਜ਼ਾਂ ਅਸੀਂ ਰਲਾ ਕੇ, ਕਾਲੀ ਮਿਰਚ ਹੈ ਤੇ ਗੁੜ ਤਿਆਰ ਕੀਤਾ। ਇਹ ਵੀ ਬੜਾ ਗੁਣਕਾਰੀ ਹੈ। ਜਿਹੜੇ ਇਹਨੂੰ ਵਰਤਦੇ ਆ ਉਹ ਸਾਨੂੰ ਦੁਬਾਰੇ ਸਵਾਲ ਨਹੀਂ ਕਰਦੇ। ਤੇ ਉਸੇ ਤਰ੍ਹਾਂ ਹੀ ਅਸੀਂ ਇੱਕ ਬੱਚਿਆਂ ਲਈ ਜਾਂ ਜਿਵੇਂ ਗਜਰੇਲੇ ਵਾਲਾ ਗੁੜ ਤਿਆਰ ਕੀਤਾ, ਕਿਉਂਕਿ ਸਾਨੂੰ ਦੁੱਧ ਦੇ ਵਿੱਚ ਗਾਜਰਾਂ ਨੂੰ ਪਕਾਉਣਾ ਕਾਫੀ ਲੰਮਾ ਸਮਾਂ ਲੱਗ ਜਾਂਦਾ। ਗੱਲ ਕਰ ਅਸੀਂ ਇਹਨੂੰ ਇਸ ਤਰ੍ਹਾਂ ਦਾ ਤਿਆਰ ਕੀਤਾ ਵੀ ਤੁਸੀਂ ਦੁੱਧ ਦਾ ਗਲਾਸ ਲਓ, ਉਹਨੂੰ ਥੋੜ੍ਹਾ ਗਰਮ ਕਰੋ, ਜਦੋਂ ਕੁਛ ਪਰਸੈਂਟ ਰਹਿ ਜਾਂਦਾ ਤਾਂ ਉਹਦੇ ਵਿੱਚ ਦੋ ਬਰਫੀਆਂ ਪਾਓ, ਤਾਂ ਤੁਹਾਨੂੰ ਚਮਚੇ ਨਾਲ ਖਾਣ ਵਾਲਾ ਜਿਹੜਾ ਗਜਰੇਲਾ ਉਹ ਦਸ ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦਾ। ਬਾਕੀ ਇਹਨੂੰ ਸਿੱਧਾ ਵੀ ਖਾਧਾ ਜਾ ਸਕਦਾ ਤੇ ਦੁੱਧ ਦੇ ਵਿੱਚ ਪਾ ਕੇ ਵੀ ਇਹਦੀ ਵਰਤੋਂ ਕੀਤੀ ਜਾ ਸਕਦੀ ਹੈ। ਫਿਰ ਅਸੀਂ ਬੱਚਿਆਂ ਨੂੰ ਗੁੜ ਵੱਲ ਲੈ ਕੇ ਆਉਣ ਵਾਸਤੇ ਮੂੰਗਫਲੀ ਵਾਲਾ ਗੁੜ ਵੀ ਬਣਾਇਆ, ਤਿਲ ਵਾਲਾ ਗੁੜ ਵੀ ਬਣਾਇਆ ਇਧਰ ਪਿਆ ਜੀ, ਤੇ ਚਨੇ ਵਾਲਾ ਗੁੜ ਵੀ ਬਣਾਇਆ, ਤਾਂ ਕਿ ਬੱਚੇ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਬੱਚਿਆਂ ਦੀ ਹੈ, ਇਮਿਊਨਿਟੀ ਸਿਸਟਮ ਉਹਨਾਂ ਦਾ ਡਾਊਨ ਹੁੰਦਾ ਜਾ ਰਿਹਾ। ਕਿਸੇ ਨੂੰ ਕਣਕ ਤੋਂ ਅਲਰਜੀ ਹੋ ਰਹੀ ਹੈ, ਕਿਸੇ ਨੂੰ ਹੋਰ ਭੋਜਨਾਂ ਤੋਂ ਹੋ ਰਹੀ ਹੈ, ਕਈਆਂ ਦੀ ਤਾਂ ਸਥਿਤੀ ਇਹ ਬਣੀ ਹੋਈ ਹੈ ਵੀ ਉਹ ਕੁਝ ਵੀ ਚੰਗਾ ਖਾ ਹੀ ਨਹੀਂ ਸਕਦੇ। ਜੇ ਕਬਜ਼ ਹੈ, ਕਬਜ਼ ਰੋਗ ਰੋਗਾਂ ਦੀ ਮਾਂ ਹੈ, ਤੇ ਜੇ ਤੁਹਾਡੀ ਕਬਜ਼ ਦੂਰ ਹੋ ਜਾਂਦੀ ਹੈ ਜੀ ਤਾਂ ਤੁਹਾਡਾ ਪੇਟ ਸਾਫ਼ ਹੋ ਜਾਂਦਾ, ਤਾਂ ਇਦੋਂ ਵੱਡੀ ਤੰਦਰੁਸਤੀ ਵਾਲੀ ਗੱਲ ਹੀ ਕੋਈ ਨਹੀਂ। ਤੇ ਉਹਦੇ ਲਈ ਤ੍ਰਿਫਲਾ ਜਿਹੜਾ ਗੁੜ ਬਣਾਇਆ ਸੀ, ਇੱਕ, ਦੋ ਤੇ ਤਿੰਨ ਦੇ ਅਨੁਪਾਤ 'ਚ ਬਣਾਇਆ। ਹਰੜ, ਬਹੇੜਾ ਤੇ ਆਵਲਾ ਇੱਕ, ਦੋ, ਤਿੰਨ ਅਨੁਪਾਤ ਦੇ ਵਿੱਚ ਬਣਾਇਆ ਤੇ ਸਭ ਤੋਂ ਵੱਧ ਗੁਣਕਾਰੀ ਹੈ। ਅਦਰਕ ਸਿੱਧਾ ਖਾਣਾ ਥੋੜ੍ਹਾ ਜਿਹਾ ਔਖਾ ਲੱਗਦਾ, ਤਾਂ ਫਿਰ ਅਸੀਂ ਅਦਰਕ ਦਾ ਪਾਊਡਰ ਗੁੜ ਦੇ ਵਿੱਚ ਬਣਦੀ ਮਾਤਰਾ ਦੇ ਵਿੱਚ ਰਲਾਤਾ, ਤਾਂ ਕਿ ਬੰਦਾ ਗੁੜ ਦੀ ਡਲੀ ਚੱਕੇ, ਬਰਫੀ ਚੱਕੇ, ਭੁੱਲੇ ਨਾ, ਆਪਣੇ ਆਪ ਹੀ ਅਦਰਕ ਉਹਦੇ ਅੰਦਰ ਚਲਾ ਜਾਵੇ, ਤਾਂ ਉਹ ਜਿਹੜਾ ਜੋੜਾਂ ਦਾ ਦਰਦ ਹੈ ਉਹ ਤੋਂ ਮੁਕਤੀ ਪਾਵੇ। ਇਹ ਚਾਹ ਲਈ ਵਰਤਿਆ ਜਾਣ ਵਾਲਾ ਗੁੜ ਹੈ ਜੀ। ਬਾਕੀ ਜਿਹੜੇ ਸਾਡੇ ਇਹਨੂੰ ਚਾਹ 'ਚ ਪਾਓ, ਰੋਟੀ ਤੇ ਧਰ ਕੇ ਦੇਸੀ ਘਿਓ ਨਾਲ ਇੱਕ ਡਲੀ ਖਾਓ, ਚਾਹੇ ਤੌੜੀ ਵਾਲੇ ਦੁੱਧ ਨਾਲ ਖਾਓ, ਇਹ ਬੜਾ ਗੁਣਕਾਰੀ ਹੈ।